ਓ ਚੰਨੀ, ਓ ਚੰਨੀ, ਆਪਾਂ ਤਾਂ ਸਿਆਪਾ ਗਾਲੀ ਪਾ ਲਿਆ। ਉਹ ਇਹਨੂੰ ਪਿਆ ਪੂ ਗਿਆ, ਦੇਖ ਲੈ ਤੂੰ ਕਿਵੇਂ ਹੋਇਆ ਪਿਆ ਇਹਦਾ। ਪਤੰਦਰ ਹੋਸ਼ ਚ ਵੀ ਨਹੀਂ, ਬੋਲੀ ਵੀ ਪਤਾ ਨਹੀਂ ਕੀ ਕੁਛ ਜਾਂਦਾ। ਇੱਕ ਹੈ ਛੜਾ ਵੀ, ਇਹਨੂੰ ਕਿੱਥੇ ਛੱਡ ਕੇ ਆਈਏ ਹੁਣ? ਉਹ ਕਿਆ ਗੱਲ ਕਰਤੀ ਸੋਖਿਆ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਵੀ ਇਹਦੇ ਨਾਲ ਨਾ ਪੰਗੇ ਲੈ, ਬੰਦਾ ਬੇਕਾਰ ਹੀ ਆ, ਹੈ ਨਹੀਂ ਗਾ, ਪੰਜਾਬ ਬਾਰੇ ਸੋਚਦਾ ਨਹੀਂ ਜਮੀ। ਤੂੰ ਕਿਹੜਾ ਮੰਨਦਾ ਗਾ? ਤੂੰ ਕਹਿੰਦਾ ਬਸ ਇਹਦੇ ਨਾਲ ਹੀ ਆ ਜਿਹੜਾ ਕੁਛ ਹੈਗਾ, ਇਹੀ ਪੰਜਾਬ ਨੂੰ ਬਚਾਊਗਾ। ਇਹ ਪਤਾ ਨਹੀਂ ਹੁਣ ਲੱਗ ਜੇ ਕਹਿਣ ਪਿਆਰੇ ਦੇਸ਼ ਵਾਸੀਓ। ਓਏ ਹੁਣ ਨਹੀਂ ਕਹਿੰਦਾ ਕੁਛ, ਇਹ ਬੋਲਿਆ ਕਿੱਥੇ ਜਾਂਦਾ, ਇਹਦਾ ਹਿਲਦਾ ਵੀ ਨਹੀਂ, ਮੈਨੂੰ ਲੱਗਦਾ ਇਹਦਾ ਪੁੜਕ ਗਿਆ। ਇਹਨੂੰ ਐ ਕਰ, ਆਪਾਂ ਜਾ ਮੰਜਾ ਆ ਡਿਆ ਪਿਆ, ਇੱਥੇ ਹੀ ਪਾ ਕੇ ਲੰਘ ਚੱਲ ਬਹਿ ਬਹਿ ਕੇ। ਓ ਪਿਆਰੇ ਦੇਸ਼ ਵਾਸੀਓ, मेरे को उठाई लो, मेरे को घर पे छोड़ आओ, मेरे को चक्कर आ रहे हैं। ਓਏ ਚੰਨੀ, ਮੈਨੂੰ ਲੱਗਦਾ ਪਤਾ ਮਰਿਆ ਹੋਇਆ ਸੱਪ ਗਲ ਪਾ ਲਿਆ। ਤੂੰ ਐ ਕਰ ਬਾਈ ਬਣ ਕੇ ਇਹਨੂੰ ਸੱਟ ਇੱਥੇ ਕਿਤੇ, ਲੰਘ ਚੱਲ ਬਹਿ ਬਹਿ ਕੇ, ਜੇ ਇਹਨੂੰ ਕੁਛ ਹੋ ਗਿਆ ਆਪਾਂ ਨੂੰ ਛੱਡਣਾ ਨਹੀਂ। ਉਹ ਕਿਆ ਗੱਲ ਕਰਤੀ ਸੋਖਿਆ, ਜੇ ਕਿਤੇ ਇਹਨੂੰ ਕੁਛ ਹੋ ਗਿਆ ਇਹਦੀ ਆਤਮਾ ਆਪਣੇ ਚ ਬੋਲਿਆ ਕਰੂ। ਮੈਂ ਤੈਨੂੰ ਹੁਣ ਦੱਸਦਾ, ਇਹ ਸਾਡਾ ਬੰਦਾ ਕਿਸੇ ਦੇ ਮਿੱਤ ਨਹੀਂ ਹੁੰਦਾ।